ਹਾਂਜੀ ਕਿਸਾਨ ਵੀਰੋ, ਸਾਨੂੰ ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ ਵੀ ਸਾਨੂੰ ਮਟਰਾਂ ਦੀ ਖੇਤੀ ਬਾਰੇ ਅਪਡੇਟ ਦਿੱਤੀ ਜਾਵੇ, ਵੀ ਜਿਵੇਂ ਜਿਵੇਂ ਤੁਸੀਂ ਪਾਣੀ ਲਾਓਗੇ ਜਾਂ ਬਿਜਾਈ ਕਰੋਗੇ, ਨਾਲ ਦੇ ਨਾਲ ਸਾਨੂੰ ਵੀਡੀਓ ਬਣਾ ਕੇ ਜਾਣਕਾਰੀ ਦਿੱਤੀ ਜਾਵੇ। ਆਪਣੇ 6 ਤਰੀਕ ਨੂੰ ਬਾਰਿਸ਼ ਹੋਈ ਸੀਗੀ। 6 ਤਰੀਕ ਨੂੰ ਕਾਫੀ ਮੀਂਹ ਪੈਣ ਕਰਕੇ ਆ ਜਿਹੜੀ ਮਟਰ ਦੀ ਫਸਲ ਆ, ਉਹ ਮਤਲਬ ਜ਼ਮੀਨ ਤੋਂ ਇਦਾਂ ਹੀ ਬਾਹਰ ਨਿਕਲ ਰਹੀ ਆ ਵੀ ਕਈ ਥਾਵਾਂ ਤੇ ਬਹੁਤ ਜ਼ਿਆਦਾ ਖੱਪਰ, ਯਾਨੀ ਕਿ ਜ਼ਮੀਨ ਟਾਈਟ ਹੋਈ ਆ। ਇਸ ਕਰਕੇ ਆਪਾਂ ਜ਼ਮੀਨ ਨੂੰ ਹੁਣ ਅੱਜ 11 ਤਰੀਕ ਨੂੰ ਪਾਣੀ ਲਗਾ ਰਹੇ ਹਾਂ। ਦੇਖੋ, ਤੁਸੀਂ ਦੇਖ ਸਕਦੇ ਆ ਕਿ ਜ਼ਮੀਨ ਕਾਫੀ ਟਾਈਟ ਹੋ ਗਈ, ਪਰ ਫਿਰ ਵੀ ਬੀਜ ਜਿਹੜਾ ਜ਼ਮੀਨ ਤੋਂ ਬਾਹਰ ਆ ਗਿਆ ਵਾ। ਆਪਾਂ 11 ਤਰੀਕ ਨੂੰ ਪਾਣੀ ਲਗਾਇਆ ਸੀ। ਦੇਖ ਸਕਦੇ ਆ ਵੀ ਸਾਰਾ ਜ਼ਮੀਨ ਜਿਹੜੀ ਆ ਉਹ ਕਾਫੀ ਹਨਾ, ਉੱਪਰੋਂ ਜ਼ਮੀਨ ਜਿਹੜੀ ਆ ਉਹ ਨਰਮ ਹੋ ਗਈ ਹੈ, ਯਾਨੀ ਕਿ ਪੋਲੀ ਹੋ ਗਈ ਹੈ ਤੇ ਸਾਰਾ ਬੀਜ ਜਿਹੜਾ ਜ਼ਮੀਨ ਤੋਂ ਬਾਹਰ ਆ ਰਿਹਾ ਆ ਤੇ ਇਸ ਕਰਕੇ ਇਹਨੂੰ ਪਾਣੀ ਲਾਉਣਾ ਹੀ ਪੈਣਾ ਆ। ਬਾਰਿਸ਼ ਬਹੁਤ ਜ਼ਿਆਦਾ ਹੋਈ ਸੀਗੀ, ਆਪਾਂ ਪਾਣੀ ਨਹੀਂ ਲਗਾਇਆ ਪਹਿਲਾਂ, ਇਸ ਕਰਕੇ ਹੁਣ ਆਪਾਂ ਪਾਣੀ ਲਗਾ ਰਹੇ ਹਾਂ। ਤੇ ਜਿਵੇਂ ਜਿਵੇਂ ਪਾਣੀ ਲੱਗਦਾ ਜਾ ਰਿਹਾ, ਉਵੇਂ ਉਵੇਂ ਤੁਸੀਂ ਦੇਖੋ ਵੀ ਜਿਹੜੀ ਜ਼ਮੀਨ ਆ ਉਹ ਪੋਲੀ ਹੁੰਦੀ ਜਾ ਰਹੀ ਆ ਤੇ ਸਾਰਾ ਬੀਜ ਆ ਜ਼ਮੀਨ ਤੋਂ ਬਾਹਰ ਆ ਰਿਹਾ ਹੈ। ਧੰਨਵਾਦ।